ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਹੋਈ ਸਾਧ ਸੰਗਤ ਜੀ, ਮੇਰੀ ਸਿਹਤ ਠੀਕ ਨਹੀਂ ਤੇ ਮੈਂ ਜਾਣਾ ਹੀ ਚਾਹੁੰਦਾ ਸੀ ਹੁਣ, ਤੇ ਪ੍ਰਿਤਪਾਲ ਸਿੰਘ ਹੋਰਾਂ ਨੇ ਜ਼ਬਰਦਸਤੀ ਕਹਿਣ ਲੱਗੇ ਜੀ, ਤੁਸੀਂ 1 ਮਿੰਟ ਭਾਵੇਂ 2 ਮਿੰਟ ਬੋਲੋ, ਸਟੇਜ ਤੇ ਜ਼ਰੂਰ ਆਓ। ਤੋ ਸਿਹਤ ਕਾਫੀ ਖਰਾਬ ਹੈ। ਵੈਸੇ ਮੈਂ ਸਿਰਫ ਤੁਹਾਨੂੰ ਭਾਈ ਹਰਮਿੰਦਰ ਸਿੰਘ ਸੰਧੂ ਬਾਰੇ ਤਾਂ ਜਿਹੜੇ ਢਾਡੀ ਜਥਾ ਸੀ ਉਹ ਬਹੁਤ ਕੁਝ ਦੱਸ ਗਏ ਆ। ਮੇਰੇ ਬਾਰੇ ਵੀ ਉਹਨਾਂ ਨੇ ਵਿੱਚੋਂ ਦੱਸਿਆ ਵੀ ਇਹਨਾਂ ਨੇ ਕੀ ਕੁਛ ਮਤਲਬ ਕੰਟਰੀਬਿਊਸ਼ਨ ਹੈ ਮੇਰੀ, ਤੇ ਮੋਰਾਂ ਵਾਲੀ ਸਾਹਿਬ ਨੇ ਬਹੁਤ ਕੁਝ ਤੁਹਾਨੂੰ ਦੱਸਤਾ ਹੈ। ਮੈਂ ਤਾਂ ਸਿਰਫ ਤੁਹਾਨੂੰ ਤੁਹਾਡੇ ਦਰਸ਼ਨ ਹੀ ਕਰਨੇ ਨੇ ਤੇ ਫਤਿਹ ਬੁਲਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਾਂ ਮੈਂ ਤੁਹਾਨੂੰ ਪਹਿਲੀ ਗੱਲ ਇਹ ਦੱਸਾਂਗਾ ਵੀ ਮੈਂ ਹਰਮਿੰਦਰ ਸੰਧੂ ਪਹਿਲੀ ਵਾਰ ਜਦੋਂ ਮਿਲਿਆ, ਤੇ ਦੂਜੀ ਗੱਲ ਮੈਂ ਇਹ ਦੱਸਾਂਗਾ ਜਦੋਂ ਆਖਰੀ ਵਾਰ ਮਿਲਿਆ, ਤਾਂ ਮੈਂ ਬੋਲ ਨਹੀਂ ਸਕਦਾ। ਮੈਂ 1981 ਚ ਭਾਈ ਅਮਰੀਕ ਸਿੰਘ ਹੋਰਾਂ ਨੂੰ ਗੁਰਦਾਸਪੁਰ ਜੇਲ੍ਹ ਵਿੱਚ ਮਿਲਣ ਗਿਆ, ਉਦੋਂ ਅੰਦਰ ਸਨ ਉਹ। ਕਾਫੀ ਚਿਰ ਉਹ ਅੰਦਰ ਮੈਨੂੰ ਚੱਕੀ 'ਚ ਲੈ ਗਏ, ਉੱਥੇ ਗੱਲਾਂ ਬਾਤਾਂ ਹੋਈਆਂ ਉਹਨਾਂ ਨਾਲ। ਗੱਲਾਂ ਬਾਤਾਂ ਕਰਨ ਤੋਂ ਬਾਅਦ ਮੈਨੂੰ ਉਹ ਡਿਉਢੀ ਛੱਡਣ ਆਏ। ਡਿਉਢੀ 'ਚ ਛੱਡਣ ਤੋਂ ਬਾਅਦ ਮਤਲਬ ਜਦੋਂ ਅਸੀਂ ਚੱਕੀ ਤੋਂ ਤੁਰੇ ਹਾਂ ਤੇ ਡਿਉਢੀ ਤੱਕ ਆਉਂਦੇ ਆਉਂਦੇ ਉਹਨਾਂ ਨੇ ਪਤਾ ਨਹੀਂ ਕਿੰਨੀ ਵਾਰ ਮੈਨੂੰ ਕਿਹਾ ਵੀ ਤੁਸੀਂ ਡਾਕਟਰ ਸਾਹਿਬ ਦਰਬਾਰ ਸਾਹਿਬ ਜਾਓ ਤੇ ਉੱਥੇ ਹਰਮਿੰਦਰ ਸੰਧੂ ਨੂੰ ਜ਼ਰੂਰ ਮਿਲਣਾ ਹੈ। ਜਿੰਨਾ ਚਿਰ ਮੈਂ ਭਾਈ ਅਮਰੀਕ ਸਿੰਘ ਹੋਰਾਂ ਨੂੰ ਦਿਸਦਾ ਰਿਹਾ ਡਿਉਢੀ ਤੋਂ ਬਾਹਰ ਵੀ, ਓਨਾ ਚਿਰ ਮੈਨੂੰ ਉਹ ਕਹਿੰਦੇ ਰਹੇ ਤੁਸੀਂ ਹਰਮਿੰਦਰ ਸੰਧੂ ਨੂੰ ਜ਼ਰੂਰ ਮਿਲਣਾ ਜਾ ਕੇ। ਮੈਂ ਕਿਹਾ ਵੀ ਹਰਮਿੰਦਰ ਸੰਧੂ ਕਿੱਡੀ ਕੁ ਵੱਡੀ ਸ਼ਖਸੀਅਤ ਹੋਵੇਗੀ, ਮੈਂ ਅਜੇ ਤੱਕ ਉਦੋਂ ਤੱਕ ਮਿਲਿਆ ਨਹੀਂ ਸੀ ਹਰਮਿੰਦਰ ਸੰਧੂ ਨੂੰ, ਜਿਹੜਾ ਭਾਈ ਸਾਹਿਬ ਵਾਰ-ਵਾਰ ਕਹਿ ਰਹੇ ਨੇ ਵੀ ਹਰਮਿੰਦਰ ਸੰਧੂ ਨੂੰ ਜ਼ਰੂਰ ਮਿਲਣਾ ਹੈ। ਮੈਂ ਦਰਬਾਰ ਸਾਹਿਬ ਆਇਆ, ਉੱਥੇ ਆ ਕੇ ਮੈਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਸਾਹਮਣੇ ਜਿਹੜੀ ਰਿਸੈਪਸ਼ਨ ਬਣੀ ਹੋਈ ਹੈ, ਉੱਥੇ ਮੈਂ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਮੈਂ ਹਰਮਿੰਦਰ ਸੰਧੂ ਨੂੰ ਮਿਲਣਾ ਹੈ, ਕਿਉਂਕਿ ਮੈਂ ਪਹਿਲੀ ਵਾਰ ਮਿਲਣਾ ਸੀ, ਮੈਂ ਪਹਿਲਾਂ ਨਹੀਂ ਸੀ ਜਾਣਦਾ। ਤੇ ਜਿਹੜਾ ਉੱਥੇ ਗੇਟ ਦੇ ਲਾਗੇ ਹੀ ਜਿਹੜਾ ਐਵੇਂ ਛੋਟੇ ਜਿਹੇ ਕੱਦ ਦਾ ਤੇ ਮਾੜੂਆ ਜਿਹਾ ਬੰਦਾ, ਉਦੋਂ ਇਹ ਜੇਲ੍ਹ ਚੋਂ ਆਇਆ ਸੀ ਹਰਮਿੰਦਰ ਸੰਧੂ, ਬਿਲਕੁਲ ਹੀ ਬੜਾ ਕਮਜ਼ੋਰ ਸੀ, ਉੱਥੇ ਖੜ੍ਹਾ ਸੀ। ਮੈਂ ਇਹਨੂੰ ਪੁੱਛ ਬੈਠਾ, ਮੈਂ ਕਿਹਾ ਮੈਂ ਹਰਮਿੰਦਰ ਸੰਧੂ ਨੂੰ ਮਿਲਣਾ, ਮੈਨੂੰ ਭਾਈ ਅਮਰੀਕ ਸਿੰਘ ਹੋਰਾਂ ਨੇ ਕਿਹਾ ਵਾਰ-ਵਾਰ। ਉਹ ਕਹਿਣ ਲੱਗੇ ਨੇ ਮੈਂ ਹਰਮਿੰਦਰ ਸੰਧੂ ਮੈਂ ਹੀ ਹਾਂ। ਤੇ ਮੈਂ ਇਹ ਦੇਖ ਕੇ ਬੜਾ ਹੈਰਾਨ ਹੋਇਆ ਵੀ ਇਹੋ ਹੀ ਹਰਮਿੰਦਰ ਸੰਧੂ ਜਿਹਨਾਂ ਬਾਰੇ ਭਾਈ ਅਮਰੀਕ ਸਿੰਘ ਵਾਰ-ਵਾਰ ਕਹਿ ਰਹੇ ਨੇ। ਉਸ ਤੋਂ ਬਾਅਦ ਜਿਹੜੀ ਕਾਰਵਾਈ ਦੇਖੀ ਹਰਮਿੰਦਰ ਸੰਧੂ ਜਦੋਂ ਦਰਬਾਰ ਸਾਹਿਬ ਆਉਣ ਜਾਣ ਲੱਗ ਪਏ, ਧਰਮਯੁੱਧ ਮੋਰਚਾ ਚੱਲਿਆ, ਸੰਤ ਜਰਨੈਲ ਸਿੰਘ ਹੋਰਾਂ ਦੀ ਚੜ੍ਹਤ ਹੋਈ, ਤੇ ਉਸ ਤੋਂ ਬਾਅਦ ਉਹਨਾਂ ਦਾ ਜਿਹੜੇ ਬਾਹਰੋਂ ਜਿਹੜੇ ਆਉਂਦੇ ਸਨ ਰਿਪੋਰਟਰ ਜਾਂ ਬਾਹਰੋਂ ਜਿਹੜੇ ਲੀਡਰ ਆਉਂਦੇ ਸਨ, ਉਹ ਅੰਗਰੇਜ਼ੀ ਜਾਣਦੇ ਹੁੰਦੇ ਸੀ, ਤੇ ਜਦੋਂ ਅੰਗਰੇਜ਼ੀ ਦੇ ਵਿੱਚ ਇਹਨਾਂ ਨੇ ਟਰਾਂਸਲੇਸ਼ਨ ਕਰਕੇ ਸੰਤਾਂ ਨੂੰ ਦੱਸਣੀ, ਤੇ ਸੰਤਾਂ ਦੀ ਗੱਲ ਅੰਗਰੇਜ਼ੀ ਦੇ ਵਿੱਚ ਉਹਨਾਂ ਨੂੰ ਦੱਸਣੀ, ਉਹ ਦੇਖ ਕੇ ਮੈਂ ਬੜਾ ਹੈਰਾਨ ਹੁੰਦਾ ਸੀ, ਕਿਉਂਕਿ ਮੈਂ ਰਿਸਰਚ ਫੈਲੋ ਸੀ ਪੰਜਾਬ ਯੂਨੀਵਰਸਿਟੀ ਤੋਂ ਉਦੋਂ, ਅੰਗਰੇਜ਼ੀ ਦੀ ਐਮਏ ਕੀਤੀ ਹੋਈ ਸੀ, ਅੰਗਰੇਜ਼ੀ 'ਚ ਮੇਰਾ ਪੀਐਚਡੀ ਦਾ ਕੰਮ ਸੀ। ਤੇ ਮੈਂ ਦੇਖ ਕੇ ਬੜਾ ਹੈਰਾਨ ਹੁੰਦਾ ਸੀ ਵੀ ਇਹ ਮਾੜੂਆ ਜਿਹਾ ਮੁੰਡਾ ਇਹ ਇੰਨੀ ਹੀ ਅੱਛੀ ਅੰਗਰੇਜ਼ੀ ਕਿਵੇਂ ਬੋਲਦਾ ਹੈ। ਜਿਹੜੇ ਬਾਹਰੋਂ ਰਿਪੋਰਟਰ ਆਉਂਦੇ ਸੀ, ਉਹ ਵੀ ਹੈਰਾਨ ਹੋ ਜਾਂਦੇ ਸੀ ਵੀ ਸਿੱਖਾਂ ਦੇ ਵਿੱਚ ਇੰਨਾ ਸਮਝਦਾਰ ਤੇ ਇੰਨਾ ਪੋਲੀਟੀਕਲੀ ਅਵੇਅਰ ਬੰਦਾ ਜਿਹੜਾ, ਉਹ ਸਿੱਖਾਂ ਦੇ ਵਿੱਚ ਕਿੱਥੋਂ ਪੈਦਾ ਹੋ ਗਿਆ। ਤੋ ਆਖਰੀ ਗੱਲ ਮੈਂ ਇਹ ਕਹੂੰਗਾ ਵੀ ਉਹਨਾਂ ਜਿਹੜਾ ਮਰਨ ਦਾ ਜਿਹੜਾ ਕਾਰਨ ਸੀ ਨਾ, ਉਹ ਇਹੀ ਬਣਿਆ ਵੀ ਉਹਦੀ ਜਿਹੜੀ ਇੰਟੈਲੈਕਟ ਸੀ, ਜਿਹੜੇ ਹਿਸਾਬ ਨਾਲ ਉਹ ਸਰਕਾਰ ਨੂੰ ਚੁੱਭਦਾ ਸੀ, ਉਹੀ ਉਹਦਾ ਕਾਰਨ ਬਣੀ। 1988 ਦੇ ਵਿੱਚ ਜਦੋਂ ਉਹਨੇ ਜੋਧਪੁਰ ਜੇਲ੍ਹ ਤੋਂ 13 ਦਸੰਬਰ ਨੂੰ ਰਾਜੀਵ ਗਾਂਧੀ ਦੇ ਨਾਂ ਚਿੱਠੀ ਲਿਖੀ, ਉਸ ਚਿੱਠੀ ਦੇ ਬਿਗਨਿੰਗ ਦੇ ਵਿੱਚ ਉਹਨੇ ਲਿਖਿਆ ਵੀ ਮੈਨੂੰ ਪਤਾ ਤੁਹਾਡੇ ਤੇ ਇਹ ਕੀ ਰਿਐਕਸ਼ਨ ਹੋਊਗਾ ਇਸ ਚਿੱਠੀ ਦਾ, ਤੁਹਾਡੀਆਂ ਐਨਫੋਰਸਮੈਂਟ ਏਜੰਸੀਜ਼ ਨੇ ਜਿਹੜੀਆਂ, ਉਹ ਮੇਰੇ ਤੇ ਕੀ ਐਕਸ਼ਨ ਲੈਣਗੀਆਂ, ਲੇਕਿਨ ਮੈਨੂੰ ਉਸ ਚੀਜ਼ ਦੀ ਕੋਈ ਪਰਵਾਹ ਨਹੀਂ, ਜਿਹੜਾ ਐਕਸ਼ਨ ਲੈਣ ਮੇਰੇ ਤੇ ਲੈਣ, I am ready to face the music. ਮੈਂ ਉਸ ਕੰਮ ਵਾਸਤੇ ਤਿਆਰ ਹਾਂ। ਇਹੀ ਕਾਰਨ ਉਹਦਾ ਬਣਿਆ ਮੌਤ ਦਾ, ਜਿਹੜਾ ਬਾਅਦ ਵਿੱਚ ਹਾਲਾਤ ਵਿਗੜਦੇ ਵਿਗੜਦੇ ਇੱਥੋਂ ਤੱਕ ਪਹੁੰਚ ਗਏ ਕਿ ਸਾਡੇ ਜਿਹੜੇ ਭਰਾ ਸਨ, ਉਹਨਾਂ ਦੇ ਵਿੱਚੋਂ ਹੀ ਉਹਨਾਂ ਨੇ ਇਹ ਕੰਮ ਕਰਾਉਣਾ ਸ਼ੁਰੂ ਕਰਤਾ। ਜਦੋਂ ਇਹਨਾਂ ਦੇ ਵਿੱਚੋਂ ਮੈਂ ਇਹ ਗੱਲ ਸੁਣੀ ਕਿ ਉਹ ਹਰਮਿੰਦਰ ਸੰਧੂ ਮਾਰਨਾ ਚਾਹੁੰਦੇ ਨੇ, ਉਸ ਤੋਂ ਬਾਅਦ ਮੈਂ ਜਦੋਂ ਹਰਮਿੰਦਰ ਸੰਧੂ ਬਾਹਰ ਆ ਗਿਆ, ਉਸ ਤੋਂ ਬਾਅਦ ਮੈਂ ਉਹਨੂੰ ਕਿਹਾ, ਮੈਂ ਕਿਹਾ, ਸੰਧੂ ਸਾਹਿਬ, ਇਹ ਇਸ ਤਰ੍ਹਾਂ ਦੀ ਪਲੈਨਿੰਗ ਜਿਹੜੀ ਇਹ ਆਪਣੇ ਹੀ ਬੰਦੇ ਕਰ ਰਹੇ ਨੇ, ਕਿਉਂਕਿ ਅਸੀਂ ਬਾਹਰ ਸੀ, ਸਾਨੂੰ ਪਤਾ ਸੀ ਜਿਹੜਾ ਕੁਝ ਚੱਲ ਰਿਹਾ ਸੀ। ਉਹ ਜੋਧਪੁਰ ਜੇਲ੍ਹ ਚੋਂ ਆਏ ਸੀ, ਜੋਧਪੁਰ ਜੇਲ੍ਹ ਚੋਂ ਉਹਨਾਂ ਨੂੰ ਸਾਰੀਆਂ ਹਾਲਾਤ ਦਾ ਪਤਾ ਨਹੀਂ ਸੀ। ਉਹਨਾਂ ਨੇ ਜਦੋਂ ਮੈਨੂੰ ਇਹ ਗੱਲ ਦੱਸੀ, ਬਾਹਰ ਖਾੜਕੂਆਂ ਤੋਂ ਪਤਾ ਲੱਗਿਆ, ਜਿਹੜੇ ਸੋ ਕਾਲਡ ਖਾੜਕੂ ਸਨ, ਮੈਂ ਤਾਂ ਖਾੜਕੂ ਉਹਨਾਂ ਨੂੰ ਨਹੀਂ ਕਹੂੰਗਾ, ਉਹ ਸੋ ਕਾਲਡ ਖਾੜਕੂ ਸਨ ਉਦੋਂ ਜਿਹੜੇ ਸਰਕਾਰ ਦੀ ਸ਼ਹਿ ਤੇ ਜਿਹੜਾ ਸਾਰਾ ਕੁਝ ਕਰ ਰਹੇ ਸਨ। ਤੇ ਮੈਂ ਸੰਧੂ ਸਾਹਿਬ ਨੂੰ ਕਿਹਾ, ਮੈਂ ਕਿਹਾ ਵੀ ਇਸ ਤਰ੍ਹਾਂ ਉਹਨਾਂ ਦੇ ਘਰ ਹੀ ਅੰਮ੍ਰਿਤਸਰ ਜਦੋਂ ਆਏ ਨੇ, ਮੈਂ ਕਿਹਾ ਤੈਨੂੰ ਖਾੜਕੂ ਮਰਾ ਸਕਦੇ ਨੇ, ਤੈਨੂੰ ਜਿਹੜੀ ਚਿੱਠੀ ਉਹਨੇ ਤਾਂ ਮਰਾਉਣਾ ਹੀ ਮਰਾਉਣਾ, ਮਰਾਉਣਾ ਉਹਨਾਂ ਨੇ ਖਾੜਕੂਆਂ ਦੇ ਥਰੂ ਹੈ। ਤੇ ਉਹ ਕਹਿਣ ਲੱਗੇ, ਜੇ ਖਾੜਕੂਆਂ ਦਾ ਖਾਲਿਸਤਾਨ ਮੈਨੂੰ ਮਾਰਨ ਤੋਂ ਬਾਅਦ ਬਣਦਾ ਤੇ ਮੈਂ ਤਿਆਰ ਹਾਂ, ਤੁਸੀਂ ਖਾੜਕੂਆਂ ਨੂੰ ਕਹਿ ਦਿਓ ਮੈਨੂੰ ਮਾਰ ਦੇਣ। ਮੈਂ ਇਹ ਚੀਜ਼ ਬੜਾ ਦੇਖ ਕੇ ਹੈਰਾਨ ਹੋਇਆ ਵੀ ਇਹ ਉਹੀ ਹਰਮਿੰਦਰ ਸੰਧੂ ਹੈ ਜਿਹੜਾ ਮੈਨੂੰ ਜੋਧਪੁਰ ਜੇਲ੍ਹ ਜਾਣ ਤੋਂ ਪਹਿਲਾਂ ਜਿਹੜਾ ਮਿਲਦਾ ਹੁੰਦਾ ਸੀ, ਜਿਹੜਾ ਇਹ ਕਹਿੰਦਾ ਜੇ ਮੈਨੂੰ ਮਾਰਨ ਕਰਕੇ, ਜੇ ਮੈਨੂੰ ਮਾਰਨ ਤੋਂ ਬਾਅਦ ਇਹਨਾਂ ਨੂੰ ਖਾਲਿਸਤਾਨ ਮਿਲਦਾ ਖਾੜਕੂਆਂ ਨੂੰ, ਤੇ ਮੈਨੂੰ ਮਾਰ ਲੈਣ ਦਿਓ। ਦੂਜੀ ਗੱਲ ਇਹ ਵੀ ਜਦੋਂ ਉਦੋਂ ਪਾਰਲੀਮੈਂਟ ਦੇ ਮੈਂਬਰ ਸਨ ਆਪਣੇ 10-11, ਬੀਬੀ ਰਜਿੰਦਰ ਕੌਰ ਬੁਲਾਰਾ ਲੁਧਿਆਣੇ ਵਾਲੇ, ਉਹ ਵੀ ਪਾਰਲੀਮੈਂਟ ਦੇ ਮੈਂਬਰ ਸੀ ਤੇ ਮੇਰਾ ਉਹਨਾਂ ਦੇ ਘਰ ਬਹੁਤ ਆਉਣ ਜਾਣ ਸੀ। ਉਹਨਾਂ ਦਾ ਪੰਥ ਨੂੰ ਬਹੁਤ ਦੇਣ ਹੈ। ਪੰਥ ਦੀ ਜਿਹੜੀ ਦੁਬਾਰਾ ਫੈਡਰੇਸ਼ਨ ਦੀ ਤੇ ਅਕਾਲੀ ਦਲ ਦੀ ਜਿਹੜੀ ਨਵ ਸੁਰਜੀਤੀ ਹੈ, ਉਹ ਉਹਨਾਂ ਦੇ ਘਰ ਤੋਂ ਹੀ ਹੋਈ ਹੈ। ਬੁਲਾਰਾ ਸਾਹਿਬ ਸ਼ਹੀਦ ਹੋ ਗਏ, ਸਾਰਾ ਉਹਨਾਂ ਨੇ ਬੜਾ ਸਫ਼ਰ ਕੀਤਾ। ਉਹ ਪਾਰਲੀਮੈਂਟ ਦੇ ਮੈਂਬਰ ਸਨ ਤੇ ਉਹ ਮੈਨੂੰ ਕਹਿਣ ਲੱਗੇ, ਜਦੋਂ ਸੰਧੂ ਬਾਹਰ ਆ ਗਿਆ, ਸੰਧੂ ਨੇ ਕਹਿ ਦਿੱਤਾ, ਮੈਂ 24 ਤਰੀਕ ਨੂੰ ਕਿ 23 ਨੂੰ ਉਹਨਾਂ ਨੇ ਕਿਹਾ ਵੀ ਮੈਂ ਖਾਲਸਾਈ ਪੰਚਾਇਤਾਂ ਡਿਕਲੇਅਰ ਕਰਨੀਆਂ ਨੇ। ਉਸ ਤੋਂ ਬਾਅਦ ਮੈਨੂੰ ਬੀਬੀ ਬੁਲਾਰਾ ਮਿਲਦੇ ਨੇ ਲੁਧਿਆਣੇ। ਉਹ ਕਹਿਣ ਲੱਗੇ, ਭਾਜੀ ਤੁਸੀਂ ਮਿਲਦੇ ਰਹਿੰਦੇ ਹੋ ਹਰਮਿੰਦਰ ਸੰਧੂ ਨੂੰ, ਤੇ ਉਹਨੂੰ ਕਹਿ ਦਿਓ, ਵੀਪੀ ਸਿੰਘ ਮੈਨੂੰ ਮਿਲਿਆ ਸੀ ਪ੍ਰਾਈਮ ਮਿਨਿਸਟਰ ਉਦੋਂ ਦਾ, ਤੇ ਉਹ ਕਹਿੰਦਾ ਸੀ ਹਰਮਿੰਦਰ ਨੂੰ ਕਹਿ ਦਿਓ ਵੀ ਇਹ ਜੇ ਖਾਲਸਾਈ ਪੰਚਾਇਤਾਂ ਵਾਲਾ ਜਿਹੜਾ ਉਹ ਕੰਮ ਕਰਨ ਜਾ ਰਿਹਾ ਬੜਾ ਖਤਰਨਾਕ ਹੈ, ਉਹ ਇਸ ਚੀਜ਼ ਤੋਂ ਪਿੱਛੇ ਹਟ ਜਾਵੇ, ਨਹੀਂ ਤਾਂ ਇਹਦੇ ਕੰਸੀਕੁਐਂਸਸ ਬੜੇ ਮਾੜੇ ਹੋਣਗੇ।
ਮੈਂ ਇਹ ਸੁਨੇਹਾ ਸੱਤ ਨੂੰ ਲਾ ਕੇ ਦਿੱਤਾ ਅੰਮ੍ਰਿਤਸਰ, ਤੇ ਉਹ ਕਹਿਣ ਲੱਗੇ, ਡਾਕਟਰ ਸਾਹਿਬ, ਮੈਂ 26 ਤਰੀਕ ਨੂੰ ਡਿਕਲੇਅਰ ਕਰਕੇ ਉਸ ਤੋਂ ਬਾਅਦ ਮੈਂ ਅੰਡਰਗਰਾਉਂਡ ਹੋ ਜਾਣਾ, ਤੇ ਜੇ ਪ੍ਰਾਈਮ ਮਿਨਿਸਟਰ ਇਹ ਕਹਿੰਦਾ ਮੈਂ ਇਹ ਕੰਮ ਨਾ ਕਰਾਂ, ਇਹ ਮੈਂ ਨਹੀਂ ਕਹਿ ਸਕਦਾ। ਸੋ ਖਾੜਕੂਆਂ ਬਾਰੇ ਤੇ ਪ੍ਰਾਈਮ ਮਿਨਿਸਟਰ ਬਾਰੇ ਜਿਹੜਾ ਉਹਦਾ ਰਿਸਪਾਂਸ ਸੀ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ। ਬਾਕੀ ਕਿਤੇ ਫੇਰ ਟਾਈਮ ਮਿਲਿਆ ਤਾਂ ਫਿਰ ਤੁਹਾਡੇ ਨਾਲ ਵਿਚਾਰ ਵਟਾਂਦਰਾ ਲੰਬਾ ਕਰਾਂਗੇ। ਇਸ ਵੇਲੇ ਤਾਂ ਮੇਰੀ ਸਿਹਤ ਇਜਾਜ਼ਤ ਨਹੀਂ ਦਿੰਦੀ ਤੇ ਮੈਂ ਮਾਫੀ ਦਾ ਮਤਲਬ ਖਾਹਿਸ਼ ਹਾਂ, ਮਾਫੀ ਚਾਹੁੰਦਾ ਤੁਹਾਡੇ ਤੋਂ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।